ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਤੇ ਪੈਂਦੇ ਇਤਿਹਾਸਿਕ ਨਗਰ ਮਨਸੂਰਾਂ ਵਿਖੇ ਅੱਜ ਛਿਹੱਤਰਵੇਂ ਗਣਤੰਤਰਤਾ ਦਿਵਸ ਮੌਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਭਵਨ ਮਨਸੂਰਾਂ ਵਿਖੇ ਗ੍ਰਾਮ ਪੰਚਾਇਤ ਮਨਸੂਰਾਂ ਤੇ doctor Bhim Rao Ambedkar welfare society Mansura ਵੱਲੋਂ ਸਾਂਝੇ ਤੌਰ ਤੇ ਛੱਬੀ ਜਨਵਰੀ ਜਾਣੀ ਕਿ ਗਣਤੰਤਰਤਾ ਦਿਵਸ ਮਨਾਇਆ ਗਿਆ, ਜਿੱਥੇ ਕਿ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਤੇ ਹਾਰ ਪਾ ਕੇ ਤੇ ਲੱਡੂ ਵੰਡ ਕੇ ਇਸ ਛਿਹੱਤਰਵੇਂ ਗਣਤੰਤਰਤਾ ਦਿਵਸ ਨੂੰ ਮਨਾਇਆ ਗਿਆ। ਮੁੱਖ ਬੁਲਾਰਿਆਂ ਵਿੱਚ ਕਮੇਟੀ ਦੇ ਪ੍ਰਧਾਨ ਰਾਜ ਸਿੰਘ ਤੇ ਮੀਡੀਆ ਇੰਚਾਰਜ ਸਿਕੰਦਰ ਸਿੰਘ ਵੱਲੋਂ ਬੋਲਦਿਆਂ ਕਿਹਾ ਗਿਆ ਕਿ ਅੱਜ ਅਸੀਂ ਜਿੱਥੇ ਸਾਰੇ ਦੇਸ਼ ਵਿਦੇਸ਼ ਵਿੱਚ ਵਸਦੇ ਭਾਰਤੀਆਂ ਨੂੰ ਗਣਤੰਤਰਤਾ ਦਿਵਸ ਦੀਆਂ ਵਧਾਈਆਂ ਦਿੰਦੇ ਹਾਂ, ਉੱਥੇ ਹੀ ਇਹ ਅਪੀਲ ਵੀ ਕਰਦੇ ਹਾਂ ਕਿ ਸਾਰੇ ਸਮਾਜ ਨੂੰ ਬਾਬਾ ਸਾਹਿਬ ਜੀ ਨੂੰ ਮੁੱਖ ਰੱਖ ਕੇ ਹੀ ਗਣਤੰਤਰਤਾ ਦਿਵਸ ਨੂੰ ਮਨਾਉਣਾ ਚਾਹੀਦਾ ਹੈ, ਜਿਨ੍ਹਾਂ ਨੇ ਕਿ ਆਪਣੀ ਕਾਬਲੀਅਤ ਦੇ ਦਮ ਤੇ ਆਪਣੀ ਜ਼ਿੰਦਗੀ ਦੇ ਕੀਮਤੀ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਦਾ ਸਮਾਂ ਲਗਾ ਕੇ ਸਾਨੂੰ ਇੱਕ ਐਸਾ ਸੰਵਿਧਾਨ ਤਿਆਰ ਕਰਕੇ ਦਿੱਤਾ, ਜਿਸ ਨਾਲ ਸਾਡੀ ਪੀੜ੍ਹੀਆਂ ਤੋਂ ਚੱਲੀ ਆ ਰਹੀ ਗੁਲਾਮੀ ਦੀਆਂ ਬੇੜੀਆਂ ਤੋੜ ਕੇ ਸਾਨੂੰ ਬਰਾਬਰਤਾ ਦੇ ਅਧਿਕਾਰ ਲੈ ਕੇ ਦਿੱਤੇ ਤੇ ਔਰਤਾਂ ਨੂੰ ਵੀ ਮਨੂਵਾਦੀ ਲੋਕਾਂ ਦੀ ਸੌੜੀ ਸੋਚ ਤੋਂ ਨਿਜਾਤ ਦਿਵਾ ਕੇ ਬਰਾਬਰ ਕੀਤਾ। ਖਾਸ ਕਰਕੇ ਜੋ ਮਜ਼ਦੂਰ ਵਰਗ ਤੇ ਦਲਿਤ ਵਰਗ ਦਾ ਸ਼ੋਸ਼ਣ ਹੁੰਦਾ ਸੀ, ਉਸ ਨੂੰ ਵੀ ਖਤਮ ਕੀਤਾ ਤੇ ਵੋਟ ਦਾ ਅਧਿਕਾਰ ਲੈ ਕੇ ਦਿੱਤਾ। ਇਸ ਨਾਲ ਹਰ ਵਰਗ ਨੂੰ ਬਾਬਾ ਸਾਹਿਬ ਨੂੰ ਮੁੱਖ ਰੱਖ ਕੇ ਹੀ ਇਹ ਦਿਨ ਮਨਾਉਣਾ ਚਾਹੀਦਾ ਹੈ। ਇਸ ਮੌਕੇ ਹੋਰਨਾਂ ਤੋਂ ਇਲਾਵਾ ਸਰਪੰਚ ਸਰਦਾਰ ਬਹਾਦਰ ਸਿੰਘ, ਸਾਬਕਾ ਸਰਪੰਚ ਸ਼੍ਰੀ ਓਮ ਪ੍ਰਕਾਸ਼ ਜੀ, ਬਾਬੂ ਮੋਹਨ ਲਾਲ, ਸਰਦਾਰ ਰਮਿੰਦਰ ਸਿੰਘ, ਸੂਬੇਦਾਰ ਸੁਰਿੰਦਰ ਸਿੰਘ, ਸਰਦਾਰ ਅਵਤਾਰ ਸਿੰਘ, ਸਰਦਾਰ ਰਾਮਜਿੰਦਰ ਸਿੰਘ, ਬਾਬਾ ਭੁਪਿੰਦਰ ਸਿੰਘ ਤੇ ਰਜਿੰਦਰ ਸਿੰਘ ਆਦਿ ਸਭ ਆਗੂ ਹਾਜ਼ਰ ਸਨ। ਮੈਂ Palakdeep Kaur, Anchor Bol Pardesa de।
ਸਤਿ ਸ਼੍ਰੀ ਅਕਾਲ ਜੀ। ਅੱਜ ਛੱਬੀ ਜਨਵਰੀ ਗਣਤੰਤਰਤਾ ਦਿਵਸ ਤੇ ਅਸੀਂ ਮਨਸੂਰਾਂ ਵਿਖੇ ਬਾਬਾ ਸਾਹਿਬ ਅੰਬੇਡਕਰ ਜੀ ਦੇ ਸਟੈਚੂ ਕੋਲ ਅੱਜ ਅੰਬੇਡਕਰ ਭਵਨ ਵਿਖੇ ਇਕੱਤਰਤ ਹਾਂ ਤੇ ਜੋ ਦੇਸ਼ ਭਰ ਵਿੱਚ ਅੱਜ ਛੱਬੀ ਜਨਵਰੀ ਦਾ ਗਣਤੰਤਰ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਵਾ, ਸੋ ਅੱਜ ਅਸੀਂ ਵੀ ਬੜੀ ਖੁਸ਼ੀ ਦੇ ਨਾਲ ਬਾਬਾ ਸਾਹਿਬ ਜੀ ਦੇ ਜੋ ਸਟੈਚੂ ਤੇ ਹਾਰ ਪਾ ਕੇ ਤੇ ਲੱਡੂ ਵੰਡ ਕੇ ਜੋ ਅੱਜ ਦਾ ਇਹ ਗਣਤੰਤਰ ਦਿਵਸ ਮਨਸੂਰਾਂ ਵਿਖੇ ਮਨਾ ਰਹੇ ਆ। ਸੋ ਸਾਡੇ ਇਲਾਕੇ ਦੇ ਪਤਵੰਤੇ ਸੱਜਣ ਇੱਥੇ ਮੌਜੂਦ ਨੇ, ਸਾਡੀ ਕਮੇਟੀ ਦੇ ਮੈਂਬਰ ਮੌਜੂਦ ਨੇ ਤੇ ਸਾਡੇ ਪ੍ਰਧਾਨ ਸਾਹਿਬ ਹਾਜ਼ਰ ਨੇ। ਸੋ ਅਸੀਂ ਲੋਕਾਂ ਨੂੰ ਅਪੀਲ ਵੀ ਕਰਦੇ ਹਾਂ ਕਿ ਗਣਤੰਤਰ ਦਿਵਸ ਆਪਾਂ ਮਨਾਉਂਦੇ ਹਾਂ ਹਰ ਸਾਲ, ਬਹੁਤ ਸਾਲਾਂ ਤੋਂ ਮਨਾ ਰਹੇ ਹਾਂ, ਅੱਜ ਛਿਹੱਤਰਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ ਆਪਾਂ ਆਜ਼ਾਦੀ ਦਾ। ਸੋ ਪਰ ਜਿਨ੍ਹਾਂ ਨੇ ਇਹ ਸੰਵਿਧਾਨ ਲਿਖ ਕੇ ਲੋਕਾਂ ਨੂੰ ਬਰਾਬਰਤਾ ਦੇ ਅਧਿਕਾਰ ਲੈ ਕੇ ਦਿੱਤੇ ਆ, ਲੋਕਾਂ ਨੂੰ ਅ, ਵੱਡੇ ਛੋਟੇ ਦਾ ਫਰਕ ਜੋ ਸੀਗਾ, ਦਲਿਤ ਮਜ਼ਦੂਰਾਂ ਨੂੰ, ਗਰੀਬਾਂ ਨੂੰ ਜੋ ਲਤਾੜਿਆ ਜਾਂਦਾ ਸੀ, ਉਹਨਾਂ ਨੂੰ ਬਰਾਬਰਤਾ ਦੇ ਅਧਿਕਾਰ ਲੈ ਕੇ ਦਿੱਤੇ। ਅਸੀਂ ਉਹਨਾਂ ਸਭ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਹੱਥ ਬੰਨ੍ਹ ਕੇ ਕਿ ਬਾਬਾ ਸਾਹਿਬ ਨੂੰ ਮੁੱਖ ਰੱਖ ਕੇ ਜੋ ਛੱਬੀ ਜਨਵਰੀ ਦੇ ਜੋ ਤੁਸੀਂ ਗਣਤੰਤਰ ਦਿਵਸ ਮਨਾਉਂਦੇ ਹੋ, ਆਜ਼ਾਦੀ ਦੇ ਦਿਵਸ ਦੇ ਤੌਰ ਤੇ ਵੀ ਆਪਾਂ ਮਨਾਉਂਦੇ ਹਾਂ ਇਹਨਾਂ ਨੂੰ। ਸੋ ਬਾਬਾ ਸਾਹਿਬ ਨੇ ਆਪਣੀ ਜ਼ਿੰਦਗੀ ਦੇ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਲਾ ਕੇ ਜੋ ਸੰਵਿਧਾਨ ਲਿਖਿਆ, ਜੋ ਅੱਜ ਜਿਹਦੇ ਅ, ਸਾਰੇ ਅ, ਮਤਲਬ ਜਿਹਦੇ ਬਲਬੂਤੇ ਤੇ ਅੱਜ ਕਾਨੂੰਨ ਵਿਵਸਥਾ ਚੱਲਦੀ ਆ, ਆਪਣਾ ਸਮਾਜ ਚੱਲਦਾ, ਆਪਣੀਆਂ ਸਰਕਾਰਾਂ ਚੱਲਦੀਆਂ ਨੇ, ਉਹਨਾਂ ਨੇ ਆਪਣੀ ਜ਼ਿੰਦਗੀ ਦੇ ਕੀਮਤੀ ਦਿਨ ਲਾ ਕੇ ਸੰਵਿਧਾਨ ਦਾ ਜੋ ਖਰੜਾ ਤਿਆਰ ਕੀਤਾ ਸੀ, ਜੋ ਉਹਨਾਂ ਦੇ ਵਿੱਚ ਸੋਧਾਂ ਕੀਤੀਆਂ, ਉਹਨਾਂ ਨੂੰ ਲਿਖਿਆ, ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਉਹਨਾਂ ਨੇ ਲਿਖਿਆ, ਉਹਨੂੰ ਪੂਰਾ ਕੀਤਾ ਉਹਨੂੰ, ਤੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਇਸ ਨੂੰ ਲਾਗੂ ਕੀਤਾ ਗਿਆ। ਸੋ ਆਪਾਂ ਨੂੰ ਵੀ ਚਾਹੀਦਾ ਕਿ ਆਪਾਂ ਇਕੱਲਾ ਨਹੀਂ ਵੀ ਝੰਡੇ ਫਹਿਰਾ ਕੇ ਚਲੇ ਜਾਈਏ ਜਾਂ ਹੋਰ ਸ਼ਹੀਦਾਂ ਦੀਆਂ ਸਟੈਚੂ ਤੇ ਆਪਾਂ ਹਾਰ ਪਾ ਕੇ ਚਲੇ ਜਾਈਏ। ਬਾਬਾ ਸਾਹਿਬ ਨੂੰ ਮੁੱਖ ਰੱਖ ਕੇ ਸਾਨੂੰ ਇਹ ਜੋ ਗਣਤੰਤਰ ਦਿਵਸ ਆ ਪਹਿਲ ਦੇ ਆਧਾਰ ਤੇ ਮਨਾਉਣਾ ਚਾਹੀਦਾ। ਅਸੀਂ ਸਰਕਾਰਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿੱਥੇ ਵੀ ਵੱਡੇ ਪੱਧਰ ਦੇ ਤੌਰ ਤੇ ਦਿੱਲੀ ਤੱਕ ਇਹ ਕਿੱਡਾ ਆਪਣੀ ਗਣਤੰਤਰ ਦਿਵਸ ਮਨਾਇਆ ਜਾਂਦਾ ਵਾ, ਪਰ ਬਾਬਾ ਸਾਹਿਬ ਨੂੰ ਤੇ ਬਾਬਾ ਸਾਹਿਬ ਦੀ ਸੋਚ ਨੂੰ ਕਾਫੀ ਲੋਕ ਨਹੀਂ ਪਰੇ ਰੱਖ ਕੇ ਇਹਨੂੰ ਮਨਾਉਂਦੇ ਆ, ਨਹੀਂ ਉਹਨਾਂ ਦੇ ਅ, ਦਿਨ ਅ, ਚੇਤੇ ਕਰਦੇ, ਉਹਨਾਂ ਦੀਆਂ ਅ, ਫੁੱਲ ਮਾਲਾਵਾਂ ਨਹੀਂ ਉਹਨਾਂ ਨੂੰ ਪ- ਪਹਿਨਾਉਂਦੇ ਅੱਜ ਦੇ ਦਿਨ। ਸੋ ਅੱਜ ਅਸੀਂ ਇਕੱਤਰਿਤ ਹੋ ਕੇ ਸਾਰੀ ਮਨੁੱਖਤਾ ਨੂੰ, ਸਾਰੀ ਪੰ- ਆਪਣੇ ਪੰਜਾਬੀ ਪੰਜਾਬ ਭਰਾਵਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਦਲਿਤ ਵਰਗ ਦੇ ਖਾਸ ਕਰ ਲੋਕਾਂ ਨੂੰ ਅਪੀਲ ਕਰਦਾ, ਜਿਨ੍ਹਾਂ ਨੂੰ ਅੱਜ ਬਾਬਾ ਸਾਹਿਬ ਨੇ ਬਰਾਬਰਤਾ ਦੇ ਅਧਿਕਾਰ ਲੈ ਕੇ ਦਿੱਤੇ ਆ, ਔਰਤਾਂ ਨੂੰ ਬਰਾਬਰਤਾ ਦੇ ਅਧਿਕਾਰ ਲੈ ਕੇ ਦਿੱਤੇ ਆ। ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਬਾਬਾ ਸਾਹਿਬ ਨੂੰ ਯਾਦ ਕਰੀਏ ਹਮੇਸ਼ਾ, ਉਹਨਾਂ ਨੂੰ ਪੂਜੀਏ। ਸਾਡੇ ਸ਼ਹੀਦ ਨੇ ਇਹ, ਸਮਝ ਲਓ ਵੱਡੇ ਸ਼ਹੀਦ ਨੇ ਸਾਡੇ ਇਹ ਸ਼ਹੀਦ ਭਗਤ ਸਿੰਘ, ਉਹਨਾਂ ਤੋਂ ਬਾਅਦ ਜਿਨ੍ਹਾਂ ਨੇ ਸਾਨੂੰ ਆਜ਼ਾਦੀ ਇਹਨਾਂ ਨੇ ਉਦੋਂ ਬਾਅਦ ਚ ਦਵਾਈ ਆ, ਜੋ ਸੰਵਿਧਾਨ ਲਿਖ ਕੇ ਦਵਾਈ ਆ, ਬਰਾਬਰ ਦਾ ਅਧਿਕਾਰ ਲੈ ਕੇ ਦਿੱਤੇ ਆ। ਸੋ ਅੱਜ ਅਸੀਂ ਗਣਤੰਤਰ ਦਿਵਸ ਮਨਸੂਰਾਂ ਵਿਖੇ ਇਕੱਤਰ ਹੋ ਕੇ ਮਨਾਇਆ, ਬਹੁਤ ਖੁਸ਼ੀ ਨਾਲ ਮਨਾਇਆ। ਸੋ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਬਾਬਾ ਸਾਹਿਬ ਨੂੰ ਯਾਦ ਕਰਕੇ ਇਹੋ ਜਿਹੇ ਦਿਨ ਹਮੇਸ਼ਾ ਮਨਾਉਂਦੇ ਰਹਿਣਾ ਚਾਹੀਦਾ ਸਾਨੂੰ, ਹੋਰ ਵੀ ਸੰਸਥਾਵਾਂ ਨੂੰ ਅੱਗੇ ਆਉਣਾ ਚਾਹੀਦਾ। ਤੇ ਇੱਥੇ ਜੋ ਭਵਨ ਬਣਨਾ, ਉਸ ਲਈ ਵੀ ਅਸੀਂ ਵੱਖ-ਵੱਖ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇੱਥੇ ਬਹੁਤ ਸਹਿਯੋਗ ਕੀਤਾ ਜਾਵੇ, ਸਹਿਯੋਗ ਦੀ ਬਹੁਤ ਲੋੜ ਆ ਇੱਥੇ। ਤੇ ਸਰਕਾਰ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇੱਥੇ ਕੋਈ ਫੰਡ ਦਿੱਤੇ ਜਾਣ ਜਾਂ ਗ੍ਰਾਂਟਾਂ ਛੇਤੀ ਜਾਰੀ ਕਰਕੇ ਇੱਥੇ ਜੋ ਜ਼ਮੀਨ ਸਾਡੇ ਕੋਲੇ ਪੰਚਾਇਤ ਨੇ ਦਿੱਤੀ ਆ, ਉੱਥੇ ਅਸੀਂ ਭਵਨ ਬਣਾਉਣਾ ਚਾਹੁੰਦੇ ਹਾਂ। ਇੱਥੇ ਬਾਬਾ ਸਾਹਿਬ ਦੇ ਨਾਮ ਤੇ ਉੱਥੇ ਕੋਰਸ ਹੋਇਆ ਕਰਨਗੇ, ਉੱਥੇ ਗਰੀਬ ਅਮੀਰ ਜੋ ਵੀ ਹੈਗਾ ਬਹੁਤ ਘੱਟ ਖਰਚੇ ਤੇ ਇੱਥੇ ਆਪਣੇ ਵਿਆਹ ਸ਼ਾਦੀਆਂ ਮੰਗਣੇ ਕਰਿਆ ਕਰਨਗੇ। ਹੋਰ ਵੀ ਕਈ ਯੋਜਨਾਵਾਂ ਇੱਥੇ ਕੰਮ ਅ, ਚਾਲੂ ਕਰਾਂਗੇ। ਸੋ ਸਾਰਿਆਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਇੱਥੇ ਸਹਿਯੋਗ ਵੀ ਦਿਓ। ਜੈ ਭੀਮ, ਬਾਬਾ ਸਾਹਿਬ ਤੇਰੀ ਸੋਚ ਤੇ ਬਾਬਾ ਸਾਹਿਬ ਤੇਰੀ ਸੋਚ ਤੇ
ਜੈ ਭਾਰਤ। ਪਹਿਰਾ ਦਿਆਂਗੇ ਠੋਕ ਕੇ। ਠੋਕ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।